ਸੌ ਤੋਂ ਘੱਟ ਲਾ ਲਾ।
जायज ही अंकल, सौ एक सौ बीस रुपये बिक रहा है चौथा।
ਅੱਸੀ ਰੁਪਏ ਲਾ ਲਾ।
जायज ही है, सौ रुपये, एक सौ बीस रुपये तक गए थे, हो गए बिल्कुल मीठा नहीं होगा और बढ़िया होगा।
ਕਿੱਲੋ ਦੇ ਦੇ ਬਸ। ਨਾ ਖਾਈਏ।
ਤਿੰਨ ਪੀਸ ਤਿੰਨੇ ਬੰਦਿਆਂ ਨੇ ਖਾਣੇ ਨੇ। ਤਿੰਨ ਤੋਂ ਵੀ ਖਬਰ ਦੋ ਹੀ ਖਾਣ,
ਰੋਟੀ ਖਾ ਲਾ ਨਹੀਂ।
ਦੋ ਬੰਦੇ ਖਾ ਲੈਣਗੇ ਇਹ। ਸੋਨਾ ਦਸ ਸੋਨਾ ਕਿੰਨੇ?
ਅੱਜ ਜਾਵਾਂ ਜਿਮ? ਲੈਗ ਲਾ ਕੇ ਆਉਂਦੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਹ ਹਟ ਜਾ, ਹਟ ਜਾ। ਇੱਕ ਤਾਂ ਮੇਰੀ ਸਾਸੂ ਮਾਂ ਨਹੀਂ ਮੈਨੂੰ ਬਸ ਵਲੌਗ ਨਹੀਂ ਬਣਾਉਣ ਦਿੰਦੀ। ਮੈਨੂੰ ਕਹਿੰਦੀ ਬੰਦ ਕਰ ਵਲੌਗਿੰਗ, ਕੀ ਹੁੰਦਾ ਕਹਿੰਦੀ ਇਹ ਆਹ ਫੇਸਬੁੱਕ, ਇੰਸਟਾਗ੍ਰਾਮ, ਸਨੈਪਚੈਟ, YouTube, ਪਤਾ ਨਹੀਂ ਕਿਹੜੀ ਕਿਹੜੀ ਟਿਊਬ, ਪਤਾ ਨਹੀਂ ਕਿਹੜੀ ਕਿਹੜੀ ਚੈਟ ਚਲਾਉਂਦੀ ਆ ਮੇਰੀ ਸੱਸ।
ਹੂੰ।
ਹੂੰ ਸਨੈਪਚੈਟ ਤੇ ਤਾਂ ਆਨਲਾਈਨ ਰਹਿੰਦੀ ਆ ਇਹ।
ਆਨਲਾਈਨ ਹੁੰਦੀ ਨਾ ਸਨੈਪਚੈਟ ਤੇ ਫਿਰ।
ਕਹਿੰਦੀ ਉਮਰਾਂ 'ਚ ਕੀ ਰੱਖਿਆ, ਚੈਟ ਹੋਣੀ ਚਾਹੀਦੀ ਆ ਡੇਲੀ, ਉਮਰਾਂ 'ਚ ਕੀ ਰੱਖਿਆ ਹੈ।
ਹੂੰ, ਕੱਢਤਾ ਜਲੂਸ।
ਹੋਰ ਕੀ ਆ ਦਿਲ ਹੋਣਾ ਹੈ ਸਨੈਪਚੈਟ ਉੱਤੇ
ਸਨੈਪਚੈਟ ਉੱਤੇ। ਸਾਰੇ ਤੇਰੇ।
ਕੀ ਆ?
ਗਾਣਾ ਨਹੀਂ ਤਰਸੇਮ ਜੱਸੜ ਦਾ।
ਮੈਨੂੰ ਨੀ ਪਤਾ, ਮੈਂ ਨੀ ਸੁਣਦੀ ਕਿਸੇ ਜੱਸੜ ਧੱਸੜ ਨੂੰ, ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ।
ਐ ਨਾ ਬੋਲੋ।
ਚਲੋ ਜੀ, ਹੋਰ ਸੁਣਾਓ ਕੀ ਹਾਲ ਚਾਲ ਨੇ? ਠੀਕ ਠਾਕ ਹੋ ਤੁਸੀਂ ਸਾਰੇ? ਵਧੀਆ। ਤੇ ਕਈ ਦਿਨ ਹੋ ਗਏ ਆਪਾਂ ਮਿਲੇ ਨਹੀਂ ਹਨਾ, ਤੇ ਵਲੌਗ ਨਹੀਂ ਬਣਾਇਆ, ਕਿੰਨੇ ਦਿਨ ਹੋ ਗਏ। ਮੇਰੀ ਸੱਸ ਨਹੀਂ ਮੈਨੂੰ ਅਸਲ ਵਿੱਚ ਵਲੌਗ ਨਹੀਂ ਬਣਾਉਣ ਦਿੰਦੀ। ਮੇਰੀ ਸੱਸ ਮੈਨੂੰ ਡੇਲੇ ਜੇ ਕੱਢਦੀ ਰਹਿੰਦੀ ਹੈ, ਤੁਹਾਨੂੰ ਪਤਾ ਨਾ ਹੁਣ ਇਹ ਆਈ ਹੋਈ ਹੈ ਮੇਰੀ ਸੱਸ।
ਦੁਨੀਆ ਨੂੰ ਫਿਰ ਜਿੱਤਣਾ।
ਹੂੰ ਇੱਕ ਮੇਰੀ ਸੱਸ ਗਾਣੇ ਬਹੁਤ ਗਾਉਂਦੀ ਹੈ।
ਇੱਕ
ਲੀਕ ਕਰ ਦੋ ਮੇਰੀ ਸੱਸ ਦਾ ਗਾਣਾ, ਲੀਕ ਕਰ ਦੋ।
ਇੱਕ ਇੱਕ ਉੱਤੇ ਬੋਲਣ ਤੋਂ ਦੋ।
ਕਿੰਨੇ ਬਾਲੇਗਾ? ਸਾਰਿਆਂ ਨੂੰ ਵੱਧ ਤਾਂ ਤੈਨੂੰ ਮੇਰੀ ਸੱਸੇ ਮੇਰੇ ਤੇ ਬਾਲਣੇ ਪੈਣੇ ਆ ਦੀਵੇ। ਚਾਰ। ਹਾਂ ਨਾ ਏਸੀ ਬੰਦ ਕਰਤਾ, ਨਾਲੇ ਪੱਖਾ ਬੰਦ ਕਰਤਾ। ਹਾਏ ਹਾਏ। ਹੋਰ ਸੁਣਾਓ ਕੋਈ ਨਵੀਂ ਤਾਜੀ, ਠੀਕ ਠਾਕ ਹੋ ਤੁਸੀਂ? ਮੀਂਹ ਮੂੰਹ ਪੈ ਗਿਆ ਤੁਹਾਡੇ? ਸਾਡੇ ਮੀਂਹ ਨਹੀਂ ਪਿਆ ਹੈਗਾ। ਸਾਰੇ ਕਿਤੇ ਆਲੇ ਦੁਆਲੇ ਮੀਂਹ ਪੈਂਦਾ ਬਟ ਸਾਡੇ ਨਹੀਂ ਪੈਂਦਾ ਹੈਗਾ। ਸਾਡੇ ਪਿਆ ਸੀ, ਕੈ ਤਰੀਕ ਨੂੰ ਪਿਆ ਨਿਆਣੇ? ਉਦਣ ਕੈ ਤਰੀਕ ਸੀਗੀ?
ਇੱਕ ਪਤਾ ਨਹੀਂ ਇਕੱਤੀ।
ਇਕੱਤੀ ਸੀ, ਹਾਂ ਇਕੱਤੀ ਤਰੀਕ ਨੂੰ ਮੀਂਹ ਪਿਆ ਸੀ ਸਾਡੇ।
ਪੱਤੀ ਸੀ
ਹੂੰ ਇਕੱਤੀ ਨੂੰ ਪਿਆ ਸੀਗਾ ਮੀਂਹ, ਇਕੱਤੀ ਤਰੀਕ ਨੂੰ ਵੀ ਦੋ ਢਾਈ ਵਜੇ ਬਸ ਮੇਰੇ ਖਿਆਲ ਉਹ ਇੱਕ ਘੰਟਾ ਕੁ ਮੀਂਹ ਪਿਆ ਬਸ, ਜ਼ਿਆਦਾ ਨਹੀਂ ਪਿਆ ਹੈਗਾ, ਇੰਨਾ ਕੁ ਪਿਆ। ਤੇ ਗਰਮੀ ਬਹੁਤ ਜ਼ਿਆਦਾ ਆ
ਠੰਡ ਬਹੁਤ।
ਤੇ ਸੱਸ ਮੇਰੀ ਠੰਡੇ ਏਰੀਏ 'ਚ ਰਹਿੰਦੀ ਆ, ਇਹਦੇ ਲਈ ਠੰਡ ਬਹੁਤ ਆ, ਮੇਰੇ ਲਈ ਗਰਮੀ ਬਹੁਤ ਆ। ਤੇ ਮੇਰੀ ਸੱਸ ਦੇ ਹੁਣ ਮੈਂ ਤੇਲ ਝੱਸਣਾ ਆ, ਕਹਿੰਦੀ ਮੇਰੇ ਤੇਲ ਝੱਸ ਦੋ। ਹੁਣ ਨਿੱਕੀ ਜਿਹੀ ਸ਼ੀਸ਼ੀ ਤੋਂ ਇਹ ਨਾ ਲਾ ਲਿਓ ਵੀ ਅਸੀਂ ਨਿੱਕਾ ਜਿਹਾ ਤੇਲ ਲਿਆਉਂਦੇ ਆ।
ਲੈ ਅਸੀਂ ਤਾਂ ਗਰੀਬ ਆ ਜੀ, ਬਹੁਤ ਗਰੀਬ ਆ। ਸਾਡੇ ਤਾਂ ਕੂਲਰ ਵੀ ਨਹੀਂ ਹੈਗਾ, ਸਾਡੇ ਨਾਲ ਟੀਵੀ ਆ।
ਹਾਂ ਅਸੀਂ
ਅਸੀਂ ਤਾਂ ਗਰੀਬ ਆ। ਸਾਡੇ ਮੋਟਰਸਾਈਕਲ ਵੀ ਨਹੀਂ ਹੈਗਾ, ਸੀਟੀ ਹੰਡਰਡ ਤੱਕ ਵੀ ਪਲੈਟੀਨਾ ਵੀ।
ਸਾਰਾ ਹੈਗਾ ਸਾਰਾ।
ਆਏ ਨਹੀਂ ਕਹੀ ਆਏ
ਕਿੱਥੇ ਆ ਸਾਡੇ? ਕਿੱਥੇ ਆ ਕੂਲਰ? ਕੂਲਰ ਸਾਡੇ ਕਿੱਥੇ ਆ? ਨਾ ਸਾਡੇ ਟੀਵੀ ਆ,
ਹੈਗਾ ਖੜਾ ਕੂਲਰ ਆਹ ਖੜਾ ਆ ਕਮਰੇ 'ਚ,
ਹੈਗਾ।
ਟੀਵੀ ਵੀ ਨਹੀਂ ਹੈਗਾ ਸਾਡੇ।
ਇਹ ਵੀ ਆ ਵੀ
ਇਹਦਾ ਸੀ
ਐਲਈਡੀ ਐਲਈਡੀ ਆ।
ਜਦ ਮੇਰਾ ਨਹੀਂ
ਸਾਡੇ ਤੋਂ ਸਾਡੇ ਪਲੈਟੀਨਾ ਵੀ ਨਹੀਂ, ਸਪਲੈਂਡਰ ਵੀ ਨਹੀਂ ਹੈਗਾ।
ਹਮ ਪਲੈਟੀਨਾ ਨਹੀਂ ਹੈਗਾ, ਸਪਲੈਂਡਰ। ਉਹ ਸਪਲੈਂਡਰ ਕੱਲ ਦੇਖਿਆ ਮੈਂ, ਇੱਕ ਮੁੰਡਾ ਲਈ ਆਉਂਦਾ ਸੀ, ਸੋਹਣਾ ਵਧੀਆ ਲੱਗਿਆ।
ਸੀਡੀ ਅੱਡਾ ਤਾਂ ਹੈਗਾ। ਦੋ ਲੱਖ ਦਾ ਬੁਲਟ ਹੈ।
ਸਪਲੈਂਡਰ ਦੀ ਲੁੱਕ ਵੀ ਵਧੀਆ ਆ, ਮੈਨੂੰ ਵਧੀਆ ਲੱਗਿਆ। ਲੈ ਲਓ, ਮੇਰੀ ਸੱਸ ਦਾ ਫੇਵਰਟ ਆ ਇਹ, ਲੈਣਾ ਇਹਨੇ ਸਪਲੈਂਡਰ ਲੈਣਾ ਕਹਿੰਦੀ।
ਸਪਲੀਟ।
ਹੁਣ ਸਪਲੈਂਡਰਾਂ ਤੇ ਥੋੜੀ ਆ।
ਮੰਮੀ ਜੀ ਤੁਸੀਂ ਚਲਾ ਲਓਗੇ? ਮੰਮੀ ਸਾਡੀ ਬੁਲਟ ਦਵੱਲੀ ਫਿਰਦੀ ਆ।
ਹਾਂ,
ਦੁਨੀਆ ਨੂੰ ਫਿਰ ਜਿੱਤਦਾ
ਦੁਨੀਆ ਦੇ ਪਹਿਲੀ ਜੋੜੀ ਆ ਜਿਹੜੀ ਮਾਂ ਪੁੱਤ ਦੀ ਨਹੀਂ, ਸੱਸ ਸੱਸ ਨੂੰਹ ਦੀ ਬਣੀ ਹੋਈ ਹੈ।
ਠੀਕ ਹੈ।
ਹੈ ਹਟ ਪਰੇ, ਕਿਉਂ ਪਰੇ ਹਟਾ, ਇੱਥੇ ਹੀ ਰਹੂੰ ਹੁਣ ਤਾਂ।
ਹੁਣ ਪਰੇ। ਭਾਈ ਮੇਰਾ ਫੋਨ ਕਿਉਂ ਲਾਦਾ ਚਾਰਜ ਤੋਂ?
ਲਿਆਂਦਾ ਕਹਿੰਦਾ, ਕਹਿੰਦੇ ਕਹੇ ਮੇਰੀ ਸੱਸ ਕਹਿੰਦੀ ਤੈਨੂੰ ਕੰਮ ਵਾਲੀ ਬਣਾ ਕੇ ਲਿਆਂਦਾ, ਕੰਮ ਕਰ ਕੰਮ।
ਨਾ
ਹਾਂ,
ਐਵੇਂ ਕੰਮ ਹੋਣੀ ਜਾਂਦੇ
ਆ ਮੈਂ ਤੇਲ ਦੀ ਗੱਲ ਕਰਦੀ ਸੀ। ਤੇਲ ਦੀ ਨਾ ਇਸ ਵਾਰ ਉਹ ਪਤਾ ਨਹੀਂ ਕੀ ਸਪਰੇਅ ਜਿਹੀ ਵਾਲੀ ਜਿਹੜੀ ਵੱਡੀ ਸ਼ੀਸ਼ੀ ਆ ਗਈ, ਉਹਦੇ ਵਿੱਚੋਂ ਤੇਲ ਡੁੱਲੀ ਜਾਂਦਾ। ਫਿਰ ਮੇਰੇ ਕੋਲ ਆ ਇੱਕ ਸ਼ੀਸ਼ੀ ਪਈ ਸੀ, ਅਸੀਂ ਇਹ 'ਚ ਪਾ ਲਿਆ। ਕਿਉਂ ਨੂੰਹਾਂ ਕੰਮ, ਨੂੰਹਾਂ ਧੀਆਂ ਕੰਮ ਕਰਨ ਨੂੰ ਹੀ ਹੁੰਦੀਆਂ ਨੇ, ਜਿਹੜੀਆਂ ਨਹੀਂ ਕਰਦੀਆਂ ਹੈਗੀਆਂ ਉਹਨਾਂ ਨੂੰ ਦੂਏ ਲੋਟ ਬਦਨਾਮ ਕੀਤਾ, ਜਿਹੜੀਆਂ ਕਰਦੀਆਂ ਨੇ ਉਹਨੂੰ ਫਿਰ ਕੰਮ ਵਾਲੀ ਕਹੀ ਜਾਂਦੇ ਨੇ।
ਸਾਰੀਆਂ ਚਾਰਜ ਜੌਬ ਵਾਲੇ ਲੈ ਕੇ ਆਉਂਦੇ ਨੇ।
ਨਹੀਂ ਤੂੰ ਲੋਕਾਂ
ਹੂੰ ਭਾਈ ਜੌਬ ਵਾਲੇ।
ਮੈਂ ਰਾਣੀ ਆ, ਰਾਣੀ ਆਪਦੇ ਘਰ ਦੀ।
ਲੋਕਾਂ
ਹੁਣ ਜਿੰਨੀਆਂ ਵੀ ਆਹ ਘਰ ਦੇ ਵਿੱਚ ਚੀਜ਼ਾਂ ਨੇ ਉਹਦੇ ਤੇ ਮੇਰੀ ਸੱਸ ਦਾ ਹੱਕ ਨਹੀਂ, ਮੇਰਾ ਹੀ ਆ। ਮੇਰੀ ਸੱਸ, ਸੱਸ ਕੀ ਮਾਂ ਲੱਗਦੀ ਉਹਨਾਂ ਦੀ? ਹੂੰ ਇਹ ਫੋਨ ਖਾਂਦਾ, ਇਹਦਾ ਊਂ ਖਾ ਜਾਂਦਾ ਆਪਦਾ ਫੋਨ ਇਹ ਮੇਰੀ ਸੱਸ ਨੇ ਸਾਰਾ ਖਾਧਾ ਪਿਆ।
ਮੇਰਾ ਤਾਂ ਨਹੀਂ। ਹਾਂ, ਮੇਰਾ ਚੱਕੀ ਮੈਂ।
ਹੋਵੇ ਮੇਰਾ ਤਾਂ ਲੱਗ
ਹਮ। ਚੱਲ ਸੱਸ ਦੇ ਤੇਲ ਝੱਸ ਦਵਾਂ। ਆ ਜਾ ਸੱਸ, ਤੇਰੇ ਦਿਮਾਗ 'ਚ ਤੇਲ ਲਾਵਾਂ। ਮੇਰੀ ਸੱਸ ਆਏ ਥੋੜੀ ਕਹਿੰਦੀ ਮੇਰੇ ਸਿਰ 'ਚ ਤੇਲ ਲਾ ਦੇ, ਮੇਰੇ ਦਿਮਾਗ ਨੂੰ ਤੇਲ ਲਾ ਦੇ। ਕਿਉਂਕਿ ਮੇਰੀ ਸੱਸ ਦਾ ਦਿਮਾਗ ਹੈ ਹੀ ਥੋੜਾ ਜਿਹਾ ਜ਼ਿਆਦਾ। ਸੱਸ ਬਣ ਕੇ ਦਿਮਾਗ ਚੱਲਦਾ, ਪੁੱਤ ਬਣ ਕੇ ਨਹੀਂ ਚੱਲਦਾ, ਫਿਰ ਡੱਲ ਆ ਇਹ ਡੱਲ।
ਚੱਲੀ।
ਆ ਜਾਓ ਸੱਸ ਮਾਂ, ਮੰਮੀ ਜੀ,
ਨਹੀਂ ਮਾਰ।
ਦੁਨੀਆ ਨੂੰ ਖਾ ਦਿੱਤੀਆਂ।
ਸੱਸੂ ਮਾਂ। ਇਹ ਤਾਂ ਮੈਨੂੰ ਐ ਵੀ ਕਹਿ ਦਿੰਦੀ ਆ, ਮੇਰੇ ਰਸੋੜੇ ਮੈਂ ਕੌਣ ਹੈ?
ਸਾ ਸਾ
ਗੋਪੀ ਬਹੂ, ਮੇਰੇ ਰਸੋੜੇ ਮੈਂ ਕੌਣ ਹੈ? ਅਸੀਂ ਇੰਨਾ ਰੌਲਾ ਪਾਇਆ ਪਿਆ ਤਿੰਨਾਂ ਜਾਣਿਆਂ ਨੇ। ਇੱਧਰ ਦੇਖੋ,
ਖਰਾਬ।
ਜਿਵੇਂ ਮਾੜਾ ਜਿਹਾ ਵੀ ਟੱਚ ਕਰਤਾ ਨਾ, ਅੱਡੀ ਵੱਡੀ ਅੱਡੀ ਵੱਡੀ ਗਾਲ ਕੱਢ ਦੇਣਗੇ। ਕਿੰਨਾ ਸ਼ਰੀਫ ਆ, ਕਿੰਨਾ ਸਾਊ ਆ ਇਹ ਬੰਦਾ।
ਐ
ਸ਼ਰੀਫ ਤਾਂ ਇਹਦੀ ਮਾਂ ਆ। ਮੈਂ ਤੇਰੇ ਵੱਲ ਘੁਮਾਇਆ ਹੀ ਨਹੀਂ ਸਾਸੂ ਮਾਂ। ਜਾਂ ਟੀਵੀ ਲਾ ਲਿਆ। ਚਲੋ ਜੀ, ਲਾ ਦਈਏ ਤੇਲ, ਫਿਰ ਮੈਂ ਭਾਂਡੇ ਭੁੰਡੇ ਮਾਂਜਣੇ। ਅੱਜ ਮੇਰਾ ਸਾਰਾ ਕੰਮ ਲੇਟ ਆ। ਮੈਂ ਥੋੜਾ ਜਿਹਾ ਟਾਈਮ ਲਈ ਮਾਰਕੀਟ ਗਈ ਸੀ। ਮਾਰਕੀਟ ਦੇ ਵਿੱਚੋਂ ਮੈਂ ਥੋੜਾ ਜਿਹਾ ਸਮਾਨ ਲਿਆਂਦਾ ਤੇ ਦੋ ਤਿੰਨ ਦਿਨ ਜਿਹੜਾ ਬਲੌਗ ਨਹੀਂ ਪਿਆਗਾ, ਉਹਦੇ ਲਈ ਸੌਰੀ। ਤੇ ਆ ਤੇਰੇ ਟੱਕਣ ਗੱਡੀ ਤੋਂ ਰੋਡਿਆ
ਲੈ ਲਾ ਦੀ ਗੇਮ। ਸਾਰੀ ਦਿਹਾੜੀ ਗੇਮਾਂ ਹੀ ਖੇਡੀ ਜਾਂਦਾ। ਹੁਣ ਮੈਂ ਆਹ ਤਿੰਨ ਵਜੇ ਦਾ ਲੱਗਿਆ ਹੋਇਆ ਟੀਵੀ, ਸ਼ਾਮ ਨੂੰ ਸੱਤ ਵਜੇ ਆਉਣਾ, ਇਹਦਾ ਚੱਲਦਾ ਹੀ ਹੁੰਦਾ।
ਟੁੱਟਿਆ ਇਹਦਾ ਢੱਕਣ। ਤੇ
ਫੇਰ
ਥੋੜਾ ਜਿਹਾ ਬਸ ਕੋਈ ਮਜਬੂਰੀ ਜਿਹੀ ਹੋ ਗਈ ਸੀਗੀ, ਜ਼ਰੂਰੀ ਕੰਮ ਹੋ ਗਿਆ ਸੀ ਵੀ ਉਹਦੇ ਕਰਕੇ ਜਿਹੜਾ ਬਲੌਗ ਨਹੀਂ ਬਣਿਆਗਾ।
ਉਹ ਬਾਹਰ
ਤੇ ਹੁਣ ਆਪਾਂ ਕੰਟੀਨਿਊ ਬਲੌਗ ਜਿਹੜੇ ਬਣਾਵਾਂਗੇ, ਰੱਬ ਰੱਖੇ ਸੁੱਖ, ਆਪਾਂ ਡੇਲੀ ਮਿਲਿਆ ਕਰਾਂਗੇ ਤੇ ਗਰਮੀ ਘਟ ਜਾਵੇ।
ਬਾਹਰ ਦਾ ਮੈਂ ਚੱਲੀ।
ਚਲੋ ਜੀ, ਮੈਂ ਤੇਲ ਲਾ ਦੇਵਾਂ। ਕੜ ਕੜ ਝਾਕਦੀ ਮੰਮੀ ਸਾਡੀ। ਹਾਂਜੀ ਮੰਮੀ ਹੈ।
ਹੈਗੀ ਆ ਕਿੰਨੇ ਦਿਨ ਬਹਿ ਲਵਾਂਗੇ।
ਲਓ ਜੀ, ਦੁੱਧ ਰੱਖਿਆ ਹੋਇਆ ਗਰਮ ਤੇ ਭਾਂਡੇ ਭੁੰਡੇ ਸਾਰੇ ਧੋ ਕੇ ਰੱਖਤੇ ਤੇ ਚਿਣਨ ਦਾ ਟਾਈਮ ਨਹੀਂ, ਆਟਾ ਗੁੰਨਤਾ। ਸ਼ਾਮ ਦੇ ਹੁਣ ਟਾਈਮ ਹੋ ਗਿਆ ਜਿਹੜਾ, ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਦੁੱਧ ਉੱਬਲ ਜਾਣਾ ਸੀ। ਸ਼ਾਮ ਦਾ ਟਾਈਮ ਤੁਹਾਨੂੰ ਦੇਖ ਕੇ ਦੱਸਦੀ ਆ ਕਿੰਨਾ ਟਾਈਮ ਹੋ ਗਿਆ। ਪੌਣੇ ਸੱਤ ਹੋ ਗਏ ਆ ਤੇ ਅੱਧਾ ਕੁ ਕੰਮ ਜਾਣੀ ਕਰਤਾ, ਅੱਧਾ ਕੁ ਰਹਿ ਗਿਆ। ਜੁਝਾਰ ਪਿਆ ਸੁੱਤਾ ਤੇ ਸਾਨੂੰ ਐਮਰਜੈਂਸੀ ਜਾਣਾ ਪੈਣਾ ਕਿਤੇ। ਜੁਝਾਰ ਜੁਝਾਰ ਉੱਠ ਖੜਿਆ ਤੇ ਜੁਝਾਰ ਪਿਆ ਸੁੱਤਾ, ਹੁਣ ਪਤਾ ਨਹੀਂ ਇਹ ਸੌਂ ਜਾਊਗਾ, ਪਤਾ ਨਹੀਂ ਉੱਠ ਖੜੂਗਾ। ਉੱਠ ਖੜ ਪੁੱਤ, ਉੱਠ ਖੜ। ਹਾਏ, ਪਸੀਨਾ ਪਸੀਨਾ ਹੋ ਗਏ। ਧਾਰਾਂ ਚੋਤੀਆਂ, ਦੁੱਧ ਡੈਰੀ ਭੇਜਤਾ ਤੇ ਅਸੀਂ ਐਮਰਜੈਂਸੀ ਹੁਣ ਮਤਲਬ ਕਿਤੋਂ ਫੋਨ ਆ ਗਿਆ ਸਾਨੂੰ ਰਿਸ਼ਤੇਦਾਰੀ ਦੇ ਵਿੱਚੋਂ ਤੇ ਜਾਣਾ ਪੈਣਾ ਆ, ਬਹੁਤ ਜ਼ਰੂਰੀ ਆ। ਤੇ ਯਾਰ ਵੀਰਾ ਘਰੇ ਹੀ ਆ, ਦੁੱਧ ਪੀ ਲਈ, ਠੀਕ ਆ। ਯਾਰ ਲੇਟ ਜੇ ਸੌਂ ਗਿਆ, ਚਾਰ ਕੁ ਵਜੇ ਸੌਂ ਗਿਆ ਸੀਗਾ। ਤੇ ਪਤਾ ਨਹੀਂ ਇਹ ਵਲੌਗ ਅੱਜ ਜਾਣੀ ਕਿ ਦੋ ਤਿੰਨ ਅਗਸਤ,
ਤਿੰਨ ਤਿੰਨ।
ਯਾਰ ਤਿੰਨ, ਹਾਂ ਅੱਜ ਤਿੰਨ ਅਗਸਤ ਆ। ਮੈਨੂੰ ਨਹੀਂ ਪਤਾ ਇਹ ਅੱਜ ਵਲੌਗ ਤੁਹਾਡੇ ਕੋਲੇ, ਜੇ ਤਾਂ ਮੇਰੇ ਕੋਲ ਆ ਕੇ ਹੁਣ ਟਾਈਮ ਰਿਹਾ ਫਿਰ ਤਾਂ ਮੈਂ ਅੱਜ ਹੀ ਅਪਲੋਡ ਕਰ ਦੂੰਗੀ, ਤੇ ਨਹੀਂ ਤਾਂ ਤੁਹਾਨੂੰ ਕੱਲ੍ਹ ਨੂੰ ਚਾਰ ਅਗਸਤ ਨੂੰ ਇਹ ਵਾਲਾ ਵਲੌਗ ਮਿਲੂਗਾ। ਤੇ ਮੈਨੂੰ ਨਹੀਂ ਪਤਾ ਹੈਗਾ ਕੁਛ ਵੀ ਫਾਈਨਲ। ਤੇ ਮੈਂ ਕੈਮਰਾ ਔਨ ਕਰ ਲਿਆ ਸੀ ਤੇ ਮੈਂ ਸੋਚਿਆ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਕਾਫੀ ਦਿਨ ਹੋ ਗਏ ਇੱਕ ਨਹੀਂ ਬਿਪਤਾ ਜਿਹੇ 'ਚ ਫਿਰਦੇ ਹੋਏ ਤੇ ਕੋਈ ਤੁਹਾਡੇ ਨਾਲ ਗੱਲ ਨਹੀਂ ਕਰੀ ਹੈਗੀ। ਤੇ ਕਿਤੇ ਜਾਣਾ ਆਉਣਾ ਮੈਨੂੰ ਪਹਿਲਾਂ ਪਸੰਦ ਨਹੀਂ ਹੈਗਾ, ਤੇ ਦੂਜਾ ਇੱਕ ਗਰਮੀ ਬਹੁਤ ਆ, ਇੱਕ ਮਜਬੂਰੀ ਆ। ਹਾਂ ਜੀ, ਆਹ ਦੀ ਗੱਲ ਸਹੀ ਹੈ, ਇੱਕ ਮਜਬੂਰੀ ਆ। ਜਾਂ ਪਹਿਲਾਂ ਸ਼ੁੱਗੋ ਧੋ ਕੇ ਆਓ, ਠੀਕ ਆ, ਫਿਰ ਦੁੱਧ ਪੀ ਲਓ। ਮੈਂ ਤੈਨੂੰ ਦੁੱਧ ਦੇ ਦਿੰਦੀ ਹਾਂ, ਵੀਰਾ ਡੈਰੀ ਨੂੰ ਗਿਆ ਦੁੱਧ ਪਾਉਣ। ਤੇ ਚਲੋ ਜੀ, ਆ ਕੇ ਟਾਈਮ ਹੋਇਆ ਤਾਂ ਮਿਲਾਂਗੇ। ਮੈਨੂੰ ਨਹੀਂ ਲੱਗਦਾ ਟਾਈਮ ਬਚੂਗਾ, ਕਿਉਂਕਿ ਪੌਣੇ ਸੱਤ ਤਾਂ ਹੁਣ ਹੋਏ ਪਏ ਨੇ, ਘੰਟਾ ਲੱਗ ਜਾਂਦਾ ਮੱਲੋ ਮੱਲੀ ਘਰੋਂ ਗਏ ਬੰਦੇ ਨੂੰ। ਤੇ ਚਲੋ ਜੀ ਚੱਲਦੇ ਹਾਂ। ਤੇ ਮੇਰਾ ਸੂਟ ਜਿਹੜਾ ਵੇਅਰ ਕੀਤਾ ਦੱਸਿਓ ਕਿੱਦਾਂ ਦਾ। ਇਹ ਪਿਛਲੇ ਸਾਲ ਦਾ ਲੈ ਕੇ ਰੱਖਿਆ ਪਿਆ ਸੀ, ਇਸ ਵਾਰ ਹੁਣ ਕੱਢ ਕੇ ਪਾਇਆ। ਤੇ ਥੋੜੀ ਜਿਹੀ ਫਿਟਿੰਗ ਫੁਟਿੰਗ ਹੈ ਨਹੀਂ, ਇਹ ਕੁੜਤੇ ਟਾਈਪ 'ਚ ਲੈ ਹੋਏ ਆ। ਤੇ ਮੈਨੂੰ ਨਹੀਂ ਪਤਾ ਕਿੱਦਾਂ ਦਾ, ਗਰਮੀ ਬਹੁਤ ਆ। ਕਿੱਥੇ ਗਏ
ਮੱਛਰ ਵਾਲੀਆਂ ਆਪਣੇ ਵੀ ਕਰਨਾ ਨੀ।
ਮੱਛਰ ਵਾਲੀਆਂ ਐਨਕਾਂ ਉਹਨੂੰ ਮੈਨੂੰ ਨਹੀਂ ਪਤਾ ਕਿੱਥੇ ਨੇ। ਤੇ ਗੱਡੀ ਫਿਰ ਮਿਲਦੇ ਆ ਤੁਹਾਨੂੰ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਐਂਡ ਇੱਥੇ ਹੀ ਕਰਦੇ ਆ। ਨੈਕਸਟ ਵਲੌਗ ਦੇ ਨਾਲ ਮਿਲਾਂਗੇ ਡੇਲੀ ਰੂਟੀਨ ਦੇ ਨਾਲ, ਠੀਕ ਆ ਜੀ। ਚਲੋ ਜੀ ਅਸੀਂ ਚੱਲਦੇ ਆ, ਬਾਏ ਬਾਏ।